ਇਹ ਕਿਸਾਨਾਂ ਨੂੰ ਸਮਝ ਹੀ ਨਹੀਂ ਹੈਗੀ, ਟੀਮਾਂ ਬਣਾਤੀਆਂ, ਉਹ ਸਮਝਾ ਰਹੀਆਂ ਨੇ ਜੀ।
ਦੇਖੋ, ਪਿੰਡਾਂ 'ਚ ਇਹਨਾਂ ਨੂੰ ਆ ਲੈਣ ਤੋਂ, ਦੇਖੋ ਜਿਹੜੇ ਹਿਸਾਬ ਨਾਲ ਲੋਕਾਂ ਨੇ ਸਮਝਾਉਣਾ ਵਾ, ਭਗਵੰਤ ਮਾਨ ਜੀ ਮੁੜਨ ਦਾ ਰਾਹ ਨਹੀਂ ਮਿਲਣਾ। ਲੋਕ ਜਦੋਂ ਜੋ ਤੁਸੀਂ ਥੁੱਕਿਆ ਚੱਟਣ ਲਈ ਮਜਬੂਰ ਕਰ ਦੇਣਾ। ਉਹਨਾਂ ਨੂੰ ਲੱਗਦਾ ਵੀ ਮੈਂ ਜਿੰਨਾ ਜ਼ੋਰ ਲਾ ਕੇ ਪੰਜਾਬ ਅੰਦਰ ਕਾਰਪੋਰੇਟ ਦੀਆਂ ਨੀਤੀਆਂ ਲਾਗੂ ਕਰੂੰਗਾ ਤੇ ਮੇਰੇ ਆਕਾ ਖੁਸ਼ ਹੋਣਗੇ ਤੇ ਸ਼ਾਇਦ ਅਗਲੀਆਂ ਇਲੈਕਸ਼ਨਾਂ ਜਿੱਤ ਜਾ। ਪੰਜਾਬ ਦੇ ਅੰਦਰ ਤੁਸੀਂ ਦੇਖ ਲਿਓ, ਆ ਇੱਕ ਰੈਲੀ ਮੈਂ ਦੇਖੀ, ਜਦੋਂ ਕੇਜਰੀਵਾਲ ਬੋਲਿਆ ਲੋਕ ਉੱਠ ਕੇ ਚਲੇ ਗਏ, ਅਜੇ ਉਹਨਾਂ ਦੇ ਪਾਰਟੀ ਦੇ ਸੀ। ਇਹਦੇ ਨਾਲੋਂ ਵੀ ਬੁਰਾ ਹਸ਼ਰ ਹੋਊਗਾ, ਕੇਜਰੀਵਾਲ ਨੂੰ ਨਹੀਂ ਪਤਾ, ਨਹੀਂ ਲੋਕ ਸਿਖਾ ਦੇਣਗੇ ਸਾਰਾ ਕੁਝ। ਹਜ਼ਾਰਾਂ ਕਲੋਨੀਆਂ 10-10 ਸਾਲ ਦੇ ਪਲਾਟ ਹੀ ਨਹੀਂ ਵਿਕ ਰਹੇ, ਤਾਂ ਜਿਹੜਾ ਇਹ ਕਹਿੰਦੇ ਆ ਵੀ ਅਸੀਂ ਕਰੋੜਾਂ ਵਿਕਾ ਦਾਂਗੇ, ਉਹ ਕਿਹੜੇ ਹਿਸਾਬ ਨਾਲ ਕਹਿੰਦੇ ਆ? ਸਾਨੂੰ ਡਿਮਾਂਡ ਤਾਂ ਦਿਖਾ ਦੇਣ, ਡਿਮਾਂਡ ਵੀ ਕੋਈ ਨਹੀਂ ਹੈਗੀ। ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿਸਾਨ ਦੀ ਮਰਜ਼ੀ ਚੱਲੂ, ਸਭ ਤੋਂ ਵੱਡਾ ਫੇਕ ਝੂਠ। ਮਾਂ ਦਿਆ ਪੁੱਤਾ ਬਾਈ, ਤੁਸੀਂ ਕਹਿੰਦੇ ਹੋ ਪਿੰਡਾਂ ਤੋਂ ਸਰਕਾਰ ਚੱਲਣੀ, ਨੋਟੀਫਿਕੇਸ਼ਨ ਤੁਸੀਂ ਚੰਡੀਗੜ੍ਹੋਂ ਕਰਤਾ। ਤੁਹਾਡੇ ਸਾਹਮਣੇ ਮੋਹਾਲੀ ਦੀ ਫਾਰ ਐਗਜ਼ਾਮਪਲ ਆ, ਅਸੀਂ ਮੋਹਾਲੀ ਦੇ ਨੇੜੇ ਖੜੇ ਆ, ਉੱਥੇ ਜਾ ਕੇ ਪੁੱਛ ਲਈਏ ਕਿਸਾਨਾਂ ਨੂੰ ਵੀ ਕੀ ਬਣ ਗਿਆ। ਅਸੀਂ ਕਹਾਂਗੇ ਵੀ ਤੁਹਾਡੇ ਐਮਪੀ ਐਮਐਲਏ ਕੋਲ ਬੜੀ ਜ਼ਮੀਨ ਆ, ਤੁਸੀਂ ਕੇਰਾਂ ਉੱਦਾਂ ਤੇ ਰੀਅਲ ਸਟੇਟ ਬਣਾ ਕੇ ਜਾਂ ਅਰਬਨ ਸਟੇਟ ਬਣਾ ਕੇ ਥੋੜਾ ਦੱਸੋ ਨਾ ਵਿਕਾਸ ਦਾ ਕੋਈ ਮਾਡਲ। ਜਿਹੜੀ ਪੰਜਾਬ ਦੇ ਅੰਦਰ ਕਈ ਪੰਥਕ ਸਰਕਾਰ ਕਹਾਉਂਦੀ ਸੀ, ਕਈ ਵਾਰੀ ਅਜਿਹੀਆਂ ਘਟਨਾਵਾਂ ਉਹਦੇ ਜ਼ਿਆਦਾ ਵਾਪਰੀਆਂ। ਚਾਹੇ ਇਹਦੇ ਪਿੱਛੇ ਕਾਂਗਰਸ ਆਈ, ਉਹ ਵੀ ਕਹਿੰਦੀ ਸੀ ਵੀ ਅਸੀਂ ਬਹਿਬਲ ਕਲਾਂ ਦਾ ਇਨਸਾਫ ਦਵਾ ਦਾਂਗੇ, ਬਰਗਾੜੀ ਕਾਂਡ ਦਾ ਇਨਸਾਫ ਦਵਾ ਦਾਂਗੇ, ਉਹਦੇ ਕੋਲ ਵੀ ਕੁਛ ਨਾ ਹੋਇਆ। ਇਹ ਭਾਈ ਸਾਹਿਬ ਸਭ ਤੋਂ ਅਗਾੜੀ ਸੀਗੇ। ਜਿਹੜੀ ਮੈਂ ਗੱਲ ਕਹੀ ਵੀ ਜਿਹੜਾ ਸਟੇਟ ਮਗਰ ਹੁੰਦਾ, ਸਟੇਟ ਦੇ ਵੱਡੇ ਜਿਹੜੇ ਚਿਹਰੇ ਆ ਪੋਲੀਟੀਸ਼ੀਅਨ, ਉਹ ਉਹਨਾਂ ਤੱਕ ਕਦੀ ਹੱਥ ਨਹੀਂ ਪੈਂਦਾ। ਇਨੋਸੈਂਟ ਬੰਦੇ ਜਿਹੜੇ ਅਗਾੜੀ ਮੋਹਰੇ ਹੁੰਦੇ ਆ, ਮੋਹਰੇ ਤੇ ਕਾਬੂ ਆ ਜਾਂਦੇ ਜੇ, ਪਰ ਅਸਲ ਬੰਦੇ ਨਹੀਂ ਆਉਂਦੇ, ਅਸਲ ਆਉਣੇ ਚਾਹੀਦੇ। ਇਸ ਕਾਨੂੰਨ ਵਿੱਚ ਸਾਡੀ ਸਮਝ ਆ ਵੀ ਸਾਜ਼ਿਸ਼ ਕਰਤਾਵਾਂ ਨੂੰ ਸਭ ਤੋਂ ਵੱਡੀ ਸਜ਼ਾ ਹੋਣੀ, ਵੀ ਗਾਂਹ ਕੋਈ ਇਹੋ ਜਿਹਾ ਪ੍ਰਯੋਜਨ ਨਾ ਕਰੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬੇਅਦਬੀਆਂ ਦੇ ਖਿਲਾਫ ਕਾਨੂੰਨ ਬਣਾਉਣ ਨੂੰ ਲੈ ਕੇ ਵੱਡਾ ਇਕੱਠ ਆ ਜਿਹੜਾ ਕੀਤਾ ਗਿਆ ਏ। ਸਰਵਣ ਸਿੰਘ ਪੰਧੇਰ ਕਿਸਾਨ ਆਗੂ ਪਹੁੰਚੇ ਨੇ। ਪੰਧੇਰ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ, 10 ਮਹੀਨੇ ਹੋਣ ਨੂੰ ਜਾ ਰਹੇ ਨੇ, ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਡਟੇ ਹੋਏ ਨੇ ਜੀ ਆਪਣੀ ਮੰਗ ਨੂੰ ਲੈ ਕੇ, ਸਰਕਾਰਾਂ ਦੀਆਂ ਨੀਤੀਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂ ਦੇਖੋ, ਜਦੋਂ ਦਾ ਪੋਲੀਟੀਸ਼ੀਅਨਸ ਨੂੰ, ਮੈਂ ਤਾਂ ਰਾਜਨੇਤਾਵਾਂ ਨੂੰ ਟਾਰਗੇਟ ਕਰਦਾ, ਉਹਨਾਂ ਨੂੰ ਪਤਾ ਲੱਗਾ ਵੀ ਅਸੀਂ ਦੇਸ਼ ਦੇ ਜਾਂ ਪੰਜਾਬ ਦੇ ਲੋਕਾਂ ਨੂੰ ਦੇਣਾ ਦਵਾਉਣਾ ਕੁਛ ਨਹੀਂ ਹੈਗਾ, ਔਰ ਉਹਨਾਂ ਨੂੰ ਲੱਗਦਾ ਵੀ ਜਿਹੜੇ ਲੋਕਾਂ ਦੇ ਜਜ਼ਬਾਤ ਹੁੰਦੇ ਆ, ਹਰ ਇੱਕ ਨੂੰ ਆਪਦਾ ਧਰਮ ਪਿਆਰਾ ਹੁੰਦਾ, ਉਹਦੇ ਨਾਲ ਉਹਦੇ ਜਜ਼ਬਾਤ ਜੁੜੇ ਹੁੰਦੇ ਆ, ਅਰੇ ਹੋਣਾ ਵੀ ਚਾਹੀਦਾ। ਉਹਨਾਂ ਨੂੰ ਲੱਗਦਾ ਵੀ ਅਸੀਂ ਇਮੋਸ਼ਨਲ ਬਲੈਕਮੇਲ ਕਿਵੇਂ ਕਰਨਾ, ਲੋਕਾਂ ਨੂੰ ਜਜ਼ਬਾਤੀ ਕਿਵੇਂ ਕਰਨਾ, ਇਹਦਾ ਦੂਜਾ ਐਂਗਲ ਹੈ। ਔਰ ਉਹ ਇਸ ਕਿਸਮ ਦੀਆਂ ਘਟਨਾਵਾਂ ਪੰਜਾਬ ਦੇ ਅੰਦਰ ਪਹਿਲੋਂ ਵੀ ਜੋ ਹੋਈਆਂ, ਉਹਨਾਂ ਪਿੱਛੇ ਪਰਦੇ ਦੇ ਪਿੱਛੇ ਰਾਜਨੇਤਾ ਹੀ ਨਿਕਲ ਕੇ ਆਏ, ਇਹ ਸਿਸਟਮ ਨਿਕਲ ਕੇ ਆਇਆ ਵੀ ਲੋਕਾਂ ਦੀ ਕੋਈ ਵੱਡੀ ਮੰਗ ਉੱਭਰ ਕੇ ਸਾਹਮਣੇ ਆ ਗਈ।
ਉਦੋਂ ਕੋਈ ਨਾ ਕੋਈ ਵਿੱਚ ਕਾਂਡ ਕਰਵਾਤਾ, ਠੀਕ ਹੈ ਨਾ, ਉਹ ਰੌਲਾ ਦੂਜੇ ਬੰਨੇ ਪੈ ਗਿਆ। ਜੇ ਇਹ ਮੋਰਚਾ ਸਮਾਣਾ ਟਾਵਰ ਮੋਰਚਾ ਇਹ ਮੰਗ ਕਰ ਰਿਹਾ ਵੀ ਤੁਸੀਂ ਦੋਸ਼ੀਆਂ ਨੂੰ ਇਸ ਕਿਸਮ ਦੀ ਸਜ਼ਾ ਦਿਓ ਵੀ ਗਾਹਾਂ ਤੋਂ ਕੋਈ ਜੁਰਤ ਨਾ ਕਰੇ, ਇੱਕ ਇਹਦਾ ਇਹ ਐਂਗਲ ਆ, ਇਹ ਠੀਕ ਹੈ, ਇਸ ਐਂਗਲ ਤੋਂ ਮੰਗ ਠੀਕ ਹੈ। ਪਰ ਸਾਡੇ ਵਰਗਿਆਂ ਦੀ ਸਮਝ ਆ ਵੀ ਜਿਹੜੇ ਪਰਦੇ ਦੇ ਪਿੱਛੇ ਘਟਨਾਵਾਂ ਕਰਾਉਂਦੇ ਨੇ, ਗਰੀਬੀਆਂ ਇੰਨੀਆਂ ਜ਼ਿਆਦਾ ਵਾ, ਤੁਸੀਂ ਕਿਸੇ ਬੰਦੇ ਨੂੰ ਕੁਛ ਦੇ ਕੇ ਕਰਵਾ ਸਕਦੇ ਹੋ, ਕਿਉਂਕਿ ਉਹ ਠੀਕ ਆ ਨਸ਼ੇ ਦਾ ਕਾਰੋਬਾਰ ਵੀ ਤਾਂ ਸਾਡੇ ਆਮ ਘਰਾਂ ਦੇ ਮੁੰਡੇ ਕਰਦੇ ਆ ਗਰੀਬੀਆਂ ਕਰਕੇ, ਭਾਵੇਂ ਉਹਨਾਂ ਨੂੰ ਕਰਨੇ ਨਹੀਂ ਚਾਹੀਦੇ ਵੀ ਇਹ ਕੰਮ ਜਿਹੜਾ ਗਲਤ ਆ ਗਲਤ ਆ, ਪਰ ਜਿਹੜੇ ਪਰਦੇ ਦੇ ਪਿੱਛੇ ਆ, ਜਿਹਨੂੰ ਪੰਜਾਬੀ 'ਚ ਪਹਿਲਾਂ 120 ਵੀ ਕਹਿੰਦੇ ਵੀ ਸਾਜ਼ਿਸ਼ ਕਰਤਾ ਕਿਹੜੇ ਆ, ਇਸ ਕਾਨੂੰਨ ਵਿੱਚ ਸਾਡੀ ਸਮਝ ਆ ਵੀ ਸਾਜ਼ਿਸ਼ ਕਰਤਾਵਾਂ ਨੂੰ ਸਭ ਤੋਂ ਵੱਡੀ ਸਜ਼ਾ ਹੋਣੀ ਚਾਹੀਦੀ ਵੀ ਗਾਂਹ ਕੋਈ ਇਹੋ ਜਿਹਾ ਪ੍ਰਯੋਜਨ ਨਾ ਕਰੇ, ਕਿਉਂਕਿ ਉਹਦਾ ਪਿੱਛੇ ਦਿਮਾਗ ਹੁੰਦਾ ਵੀ ਅਸੀਂ ਕਿਵੇਂ ਨਾ ਕਿਵੇਂ ਲੋਕਾਂ ਨੂੰ ਲੜਾਉਣਾ। ਅੱਜ ਭਾਰਤ ਅੰਦਰ ਸਭ ਤੋਂ ਵੱਡੀ ਕੇਂਦਰ ਸਰਕਾਰ ਹਿੰਦੂਆਂ ਦੀ ਪੱਖ ਵਾਲੀ ਸਰਕਾਰ ਕਹਿੰਦੀ ਹੈ, ਜੋ ਜਿਵੇਂ ਕਾਵੜੀਆਂ ਵਾਲੇ ਮਸਲੇ ਤੇ ਹੁਣ ਚਲੋ ਉਹਨਾਂ ਦੀ ਧਰਮ ਹੈ, ਉਹਨਾਂ ਨੂੰ ਜਾਣਾ ਚਾਹੀਦਾ, ਉਹਦੇ ਨਾਂ ਤੇ ਜਿਵੇਂ ਇੱਕ ਹਿੰਦੂ ਹਿੰਦੂ ਨੂੰ ਮਾਰ ਰਿਹਾ ਤੇ ਸਰਕਾਰ ਖਲੋਤੀ ਮੂਕ ਦਰਸ਼ਨ ਵੇਖ ਰਹੀ ਆ, ਵੀ ਉਹਨੂੰ ਲੱਗਦਾ ਵੀ ਇਹ ਦੇਸ਼ ਅੰਦਰ ਬੇਰੁਜ਼ਗਾਰੀ ਦਾ ਮੁੱਦਾ ਨਾ ਉੱਭਰੇ, ਫਸਲਾਂ ਦੇ ਭਾਅ ਨਾ ਉੱਭਰੇ, ਅਮਰੀਕਾ ਨਾਲ ਟੈਰਿਫ ਵਾਲਾ ਉਹ ਨਾ ਉੱਭਰੇ, ਆਪਾਂ ਹੋਰ ਮੁੱਦਿਆਂ ਤੇ ਇਹਨਾਂ ਨੂੰ ਉਲਝਾ ਕੇ ਰੱਖੀਏ ਜਿਵੇਂ ਉਹ ਹਿੰਦੂ ਮੁਸਲਮ ਕਰ ਰਹੇ ਨੇ। ਇਹ ਵੀ ਪੱਖ ਹੁੰਦੇ ਆ ਨਾ, ਇਸ ਕਰਕੇ ਅਸੀਂ ਸਮਝਦੇ ਹਾਂ ਵੀ ਅਸੀਂ ਸਮਰਥਨ ਕਰਨ ਆਏ ਹਾਂ ਔਰ ਇਹਨਾਂ ਕੋਲ ਮੰਗ ਵੀ ਅਸੀਂ ਵੀ ਆਪਣੀਆਂ ਗੱਲਾਂ ਰੱਖੀਆਂ ਵੀ ਜਿਵੇਂ ਲੈਂਡ ਪੂਲਿੰਗ ਪਾਲਿਸੀ ਪੰਜਾਬ ਅੰਦਰ ਆਈ ਆ, ਵੀ ਜਿੱਥੇ ਸਾਡੇ ਕੋਲ ਮਦਦ ਹੋ ਸੀ ਅਸੀਂ ਤੁਹਾਡੇ ਨਾਲ ਖੜਾਂਗੇ। ਪੰਜਾਬ ਵਾਲਿਆਂ ਦਾ ਵੀ ਬਣਦਾ ਵੀ ਮੰਗਾਂ ਸਾਂਝੀਆਂ ਪੰਜਾਬ ਦੀਆਂ, ਇਹਦੇ ਤੇ ਵੀ ਲੜਿਆ ਜਾ ਸਕੇ। ਅਸੀਂ 11 ਨੂੰ ਇੱਥੇ ਮੋਟਰਸਾਈਕਲ ਮਾਰਚ ਕਰਾਂਗੇ, ਕਿਸਾਨ ਮਜ਼ਦੂਰ ਮੋਰਚੇ ਦੀਆਂ ਦਰਜਨਾਂ ਜਥੇਬੰਦੀਆਂ। ਅਸੀਂ 20 ਨੂੰ ਜਲੰਧਰ ਦੇ ਵਿੱਚ ਆਪਣਾ ਵੱਡਾ ਜਲੰਧਰ ਦੇ ਵਿੱਚ ਵੱਡੀ ਜ਼ਮੀਨ ਬਚਾਓ, ਆਪਣਾ ਪੰਜਾਬ ਬਚਾਓ, ਪਿੰਡ ਬਚਾਓ ਮਹਾਰੈਲੀ ਕਰ ਰਹੇ ਹਾਂ, ਉਹ ਵੀ ਅਸੀਂ ਸੱਦਾ ਦੇ ਕੇ ਚੱਲੇ ਹਾਂ ਤੇ ਅਸੀਂ ਇਹਨਾਂ ਦੀਆਂ ਮੰਗਾਂ ਦਾ ਸਮਰਥਨ ਕਰਦੇ ਹਾਂ।
ਜੀ, ਜੇ ਦੇਖਿਆ ਜਾਵੇ ਜੀ, ਸਰਕਾਰ ਜਦੋਂ ਸੱਤਾ 'ਚ ਨਹੀਂ ਸੀ ਆਮ ਆਦਮੀ ਪਾਰਟੀ ਦੀ, ਉਦੋਂ ਬੇਅਦਬੀਆਂ ਤੇ ਬੜੀ ਸਿਆਸਤ ਹੁੰਦੀ ਸੀ, ਬੜਾ ਕਿਹਾ ਜਾਂਦਾ ਸੀ ਸਾਡੀ ਸਰਕਾਰ ਆਊਗੀ ਅਸੀਂ ਇਹ ਕਰਾਂਗੇ। ਅੱਜ ਸਰਕਾਰ ਵੀ ਆ ਗਈ ਜੀ ਤੇ ਵਿਧਾਨ ਸਭਾ ਦਾ ਸੈਸ਼ਨ ਵੀ ਬੁਲਾ ਲਿਆ ਗਿਆ, ਉਸ ਤੋਂ ਬਾਅਦ ਫੇਰ ਸਟੈਂਡਿੰਗ ਕਮੇਟੀ ਨੂੰ ਸੌਂਪ ਦਿੱਤਾ ਗਿਆ ਜੀ।
ਹਾਂ, ਇਹਦੋਂ ਪਹਿਲੋਂ ਵੀ ਜਿਹੜੀ ਪੰਜਾਬ ਦੇ ਅੰਦਰ ਕਈ ਪੰਥਕ ਸਰਕਾਰ ਕਹਾਉਂਦੀ ਸੀ, ਕਈ ਵਾਰੀ ਅਜਿਹੀਆਂ ਘਟਨਾਵਾਂ ਉਹਦੇ ਜ਼ਿਆਦਾ ਵਾਪਰੀਆਂ। ਇਹਦੇ ਪਿੱਛੇ ਰੀਜਨ ਕੀ ਆ, ਇਹ ਤਾਂ ਉਹੀ ਦੱਸ ਸਕਦੇ। ਯਾਦ ਹੋਊਗਾ ਮਾਲਵੇ ਅੰਦਰ ਨਰਮਾ ਫੇਲ ਹੋ ਗਿਆ, ਨਰਮਾ ਖਤਮ ਹੋ ਗਿਆ, ਤੋਤਾ ਵਾਲਾ ਸਕੈਂਡਲ ਨਿਕਲ ਕੇ ਆਇਆ, ਸਾਬਕਾ ਮੰਤਰੀ ਸੀ। ਅਸੀਂ ਲਗਭਗ 17 ਕਿਸਾਨ ਮਜ਼ਦੂਰ ਜਥੇਬੰਦੀਆਂ ਨੂੰ 15 ਦੇ ਵਿੱਚ 6 ਦਿਨ ਰੇਲਾਂ ਬਹੁਤ ਤਕੜਾ। ਉਹਨਾਂ ਦਿਨਾਂ 'ਚ ਬਰਗਾੜੀ ਵਾਲਾ ਸਾਰਾ ਜਿਹੜਾ ਕਾਂਡ, ਫਿਰ ਬਾਈਬਲ ਕਲਾਂ ਵਾਪਰਿਆ ਔਰ ਉਹ ਮੋਰਚਾ ਫਿਰ ਪਿੱਛੇ ਚਲਾ ਗਿਆ। ਚਲੋ ਉਹਦੀਆਂ ਲਗਭਗ ਲੋਕਾਂ ਨੇ ਕਹਿ ਲਓ ਵੀ ਅਖਲਾਕੀ ਤੌਰ ਤੇ ਸਜ਼ਾਵਾਂ ਦਿੱਤੀਆਂ, ਇਹ ਚਾਹੇ ਇਹਦੇ ਪਿੱਛੇ ਕਾਂਗਰਸ ਆਈ, ਉਹ ਵੀ ਕਹਿੰਦੀ ਸੀ ਵੀ ਅਸੀਂ ਬਾਈਬਲ ਕਲਾਂ ਦਾ ਇਨਸਾਫ ਦਵਾ ਦਾਂਗੇ, ਬਰਗਾੜੀ ਕਾਂਡ ਦਾ ਇਨਸਾਫ ਦਵਾ ਦਾਂਗੇ, ਉਹਦੇ ਕੋਲ ਵੀ ਕੁਛ ਨਾ ਹੋਇਆ। ਇਹ ਭਾਈ ਸਾਹਿਬ ਸਭ ਤੋਂ ਅਗਾੜੀ ਸੀਗੇ ਇਹਨਾਂ ਵੇਲੇ ਵੀ ਸਮਾਂ। ਤੁਸੀਂ ਮੌੜ ਬੰਬ ਬਲਾਸਟ ਦਾ ਲਗਭਗ ਅਖਬਾਰਾਂ 'ਚ ਕਿਹੜੀਆਂ ਗੱਲਾਂ ਨਹੀਂ ਆਏ ਵੀ ਕੌਣ ਲੋਕ ਮਗਰ ਨੇ, ਉਹ ਪਤਾ ਨਹੀਂ ਜਾਣਦੇ ਹੋਏ ਆ ਵੀ ਕਿਹਨੂੰ ਕਿਉਂ ਨਹੀਂ ਫੜਨਾ ਚਾਹੁੰਦੇ। ਤੋ ਜਿਹੜੀ ਮੈਂ ਗੱਲ ਕਹੀ ਵੀ ਜਿਹੜਾ ਸਟੇਟ ਮਗਰ ਹੁੰਦਾ, ਸਟੇਟ ਦੇ ਵੱਡੇ ਜਿਹੜੇ ਚਿਹਰੇ ਆ ਪੋਲੀਟੀਸ਼ੀਅਨ, ਉਹ ਉਹਨਾਂ ਤੱਕ ਕਦੀ ਹੱਥ ਨਹੀਂ ਪੈਂਦਾ। ਇਨੋਸੈਂਟ ਬੰਦੇ ਜਿਹੜੇ ਅਗਾੜੀ ਮੋਹਰੇ ਹੁੰਦੇ ਆ, ਮੋਹਰੇ ਤੇ ਕਾਬੂ ਆ ਜਾਂਦੇ ਜੇ, ਪਰ ਅਸਲ ਬੰਦੇ ਨਹੀਂ ਆਉਂਦੇ, ਅਸਲ ਆਉਣੇ ਚਾਹੀਦੇ।
ਲੈਂਡ ਪੂਲਿੰਗ ਪਾਲਿਸੀ ਸਰਕਾਰ ਤਾਂ ਕਹਿ ਰਹੀ ਹੈ ਜੀ ਕਿ ਬਹੁਤ ਵਧੀਆ ਹੈ, ਕਿਸਾਨਾਂ ਨੂੰ ਕਰੋੜਪਤੀ ਬਣਾ ਦਾਂਗੇ, ਆਮਦਨਾਂ ਦੁੱਗਣੀਆਂ ਹੋ ਜਾਣਗੀਆਂ। ਤੁਸੀਂ ਚਾਹੁੰਦੇ ਨਹੀਂ ਕਿ ਕਿਸਾਨਾਂ ਦੀਆਂ ਆਮਦਨਾਂ ਦੁੱਗਣੀਆਂ ਹੋਣ ਜੀ, ਤੁਸੀਂ ਵਿਰੋਧ ਕਰੀ ਜਾਂਦੇ ਹੋ?
ਇਹ ਦੇਖੋ, ਅਸੀਂ ਤਾਂ ਕਹਿੰਦੇ ਆ ਵੀ ਦੇਖੋ, ਇਹ ਆਪਣਾ ਕਹਿੰਦਾ, ਪਹਿਲੀ ਗੱਲ ਤਾਂ ਇਹ ਵੀ ਜਿਹੜੀ ਚੀਜ਼ 'ਚ ਮੁਨਾਫਾ ਹੋਵੇ ਉਹ ਸਰਕਾਰ ਨੂੰ ਉਹਦੀ ਇੱਕ ਐਗਜ਼ਾਮਪਲ ਦੇਣੀ ਚਾਹੀਦੀ ਹੈ। ਅਸੀਂ ਕਹਾਂਗੇ ਵੀ ਤੁਹਾਡੇ ਐਮਪੀ ਐਮਐਲਏ ਕੋਲ ਬੜੀ ਜ਼ਮੀਨ ਆ, ਤਗੜੇ ਆ, ਤੁਸੀਂ ਕਿਹੜਾ ਉੱਦਾਂ ਤੇ ਰੀਅਲ ਸਟੇਟ ਬਣਾ ਕੇ ਜਾਂ ਅਰਬਨ ਸਟੇਟ ਬਣਾ ਕੇ ਥੋੜਾ ਦੱਸੋ ਨਾ ਵਿਕਾਸ ਦਾ ਕੋਈ ਮਾਡਲ ਵੀ ਇਸ ਤਰੀਕੇ ਨਾਲ ਵਿਕਾਸ ਹੋਊਗਾ।
ਉਹ ਤਾਂ ਪਹਿਲਾਂ ਹੀ ਕਰੋੜਪਤੀ ਨੇ ਜੀ, ਇਹ ਤਾਂ ਗਰੀਬ ਕਿਸਾਨਾਂ ਨੂੰ ਬਣਾਉਣਾ।
ਨਹੀਂ ਨਹੀਂ ਨਹੀਂ, ਮੈਂ ਕਹਿੰਦਾ ਭਾਵੇਂ ਉਹ ਅਮੀਰ ਨੇ, ਉਹ ਵੀ ਬਣਾ ਕੇ ਨਹੀਂ ਬਣਨਾ। ਵਜ੍ਹਾ ਉਹਦੀ ਹੈ ਵੀ ਇਸ ਤੋਂ ਪਹਿਲੋਂ ਜਿਹੜਾ ਗਮਾਂਡਾ ਵਾ, ਪੁੱਡਾ ਵਾ, ਉਹਨੇ ਕਿੰਨੀਆਂ ਕਲੋਨੀਆਂ, ਹੁਣ ਤੱਕ ਕਿੰਨਾ ਕੁਛ ਆ ਗਿਆ ਅਖਬਾਰਾਂ 'ਚ ਵੀ ਪਹਿਲੋਂ ਲੈਂਡ ਪੂਲਿੰਗ ਪਾਲਿਸੀ ਤਹਿਤ ਡਿਵੈਲਪ ਕੀਤੀਆਂ, ਅਜੇ ਤੱਕ ਉਹਨਾਂ ਦਾ ਪਲਾਟ ਤਾਂ ਕੋਈ ਵਿਕਿਆ ਹੀ ਨਹੀਂ 20-20 ਸਾਲਾਂ ਤੋਂ। ਤੁਹਾਡੇ ਸਾਹਮਣੇ ਮੋਹਾਲੀ ਦੀ ਫਾਰ ਐਗਜ਼ਾਮਪਲ ਆ, ਅਸੀਂ ਮੋਹਾਲੀ ਦੇ ਨੇੜੇ ਖੜੇ ਆ, ਉੱਥੇ ਜਾ ਕੇ ਪੁੱਛ ਲਈਏ ਕਿਸਾਨਾਂ ਨੂੰ ਵੀ ਕੀ ਬਣ ਗਿਆ। ਪੰਜਾਬ ਅੰਦਰ ਪਲਾਟਾਂ ਦੀ ਖਰੀਦ ਦੀ ਕੋਈ ਡਿਮਾਂਡ ਹੀ ਨਹੀਂ ਹੈਗੀ। ਪੰਜਾਬ ਅੰਦਰ ਆਬਾਦੀ ਤਾਂ ਮਾਈਨਸ, ਚਾਹੇ ਅੰਮ੍ਰਿਤਸਰ ਹੋਵੇ, ਜਲੰਧਰ ਹੋਵੇ, ਲੁਧਿਆਣਾ ਹੋਵੇ, ਜਿੰਨੇ ਵੱਡੇ ਸ਼ਹਿਰ ਨੇ ਉਹਨਾਂ ਅੰਦਰ ਹਜ਼ਾਰਾਂ ਕਲੋਨੀਆਂ ਬਣੀਆਂ ਵਾ, ਹਜ਼ਾਰਾਂ ਕਲੋਨੀਆਂ 10-10 ਸਾਲ ਦੇ ਪਲਾਟ ਹੀ ਨਹੀਂ ਵਿਕ ਰਹੇ। ਤਾਂ ਜਿਹੜਾ ਇਹ ਕਹਿੰਦੇ ਆ ਵੀ ਅਸੀਂ ਕਰੋੜਾਂ ਵਿਕਾ ਦਾਂਗੇ, ਉਹ ਕਿਹੜੇ ਹਿਸਾਬ ਨਾਲ ਕਹਿੰਦੇ ਆ? ਸਾਨੂੰ ਡਿਮਾਂਡ ਤਾਂ ਦਿਖਾ ਦੇਣ, ਡਿਮਾਂਡ ਵੀ ਕੋਈ ਨਹੀਂ ਹੈਗੀ। ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿਸਾਨ ਦੀ ਮਰਜ਼ੀ ਚੱਲੂ, ਸਭ ਤੋਂ ਵੱਡਾ ਫੇਕ ਝੂਠ। ਤੁਸੀਂ ਮਰਜ਼ੀ ਹੋ ਦਿਓ ਨਾ। ਉਹ ਮਾਂ ਦਿਆ ਪੁੱਤਾ ਬਾਈ, ਤੁਸੀਂ ਕਹਿੰਦੇ ਹੋ ਪਿੰਡਾਂ ਤੋਂ ਸਰਕਾਰ ਚੱਲਣੀ, ਨੋਟੀਫਿਕੇਸ਼ਨ ਤੁਸੀਂ ਚੰਡੀਗੜ੍ਹੋਂ ਕਰਤਾ। ਤੁਸੀਂ ਪੁੱਛ ਲੈਂਦੇ ਹੋ ਪਿੰਡ ਵਾਲੇ ਨੂੰ ਵੀ ਤੂੰ ਭਾਈ ਲੈਂਡ ਪੂਲਿੰਗ ਪਾਲਿਸੀ ਚ ਆਉਣਾ ਚਾਹੁੰਦਾ ਕਿ ਨਹੀਂ ਆਉਣਾ ਚਾਹੁੰਦਾ। ਤੁਸੀਂ ਤਾਂ ਮਰਜ਼ੀ ਚਲਾਤੀ, ਫਿਰ ਕਿਸਾਨ ਦੀ ਮਰਜ਼ੀ ਤਾਂ ਰਹੀ ਨਹੀਂ ਨਾ, ਅਸਾਰੀ ਵੀ ਨਹੀਂ ਕਰ ਸਕਦਾ। ਲੈਂਡ ਪੂਲਿੰਗ ਐਕਟ ਕਹਿੰਦਾ ਵੀ ਤੁਸੀਂ ਜੇ ਕੋਈ ਘਰ ਬਣਾਉਣਾ ਉਹ ਵੀ ਬਣਾ ਨਹੀਂ ਸਕਦੇ ਆਪਣੀ ਜ਼ਮੀਨਾਂ, ਜਾਂ ਜ਼ਮੀਨ ਵੇਚ ਸਕਦੇ ਜੇ। ਔਰ 4 ਅਗਸਤ ਲਾਸਟ ਡੇਟ ਸੀਗੀ ਆ ਉਹਦੀ ਜਿਹੜੀ ਇਤਰਾਜ਼ ਲਾਉਣ ਲਈ, ਉਹ ਪਤਾ ਮੀਡੀਆ 'ਚ ਕਿਉਂ ਨਹੀਂ ਆਈ? ਉਹ ਭਾਈ ਲੋਕ ਇਤਰਾਜ਼ ਕਰ ਦੇਣਗੇ। ਕੋਈ ਵੀ ਬੰਦਾ ਭਗਵੰਤ ਮਾਨ ਨੂੰ ਜ਼ਮੀਨ ਦੇਣ ਲਈ ਤਿਆਰ ਨਹੀਂ ਹੈ। ਜਿਹੜੀ ਚੰਡੀਗੜ੍ਹ ਮੀਟਿੰਗ ਰੱਖੀ, ਫੇਕ ਮੀਟਿੰਗ ਸੀਗੀ।
ਉਹ ਤਾਂ ਜੀ ਕਹਿੰਦੇ ਜੀ ਸਹਿਮਤੀ ਜਤਾ ਕੇ ਗਏ ਨੇ।
ਨਾ ਜੀ, ਅਸੀਂ ਤਾਂ ਕਹਿੰਦੇ ਤੁਸੀਂ ਮਿਲੋ ਅਦਲੀਵਾਲ ਦਾ ਸਰਪੰਚ ਅੰਮ੍ਰਿਤਸਰ ਜ਼ਿਲ੍ਹੇ ਦਾ, ਆਮ ਆਦਮੀ ਦਾ ਵਾ। ਉਹ ਗਿਆ ਜੀ, ਮੈਂ ਤਾਂ ਮਤਾ ਪਾਸ ਕਰਕੇ, ਉਹਨੂੰ ਲੱਗਦਾ ਸੀ ਵੀ ਮੈਂ ਸਰਪੰਚ ਆ ਤੇ ਜਦੋਂ ਮੇਰੇ ਪਿੰਡ ਵਾਲੇ ਜ਼ਮੀਨ ਨਹੀਂ ਦੇਣਾ ਚਾਹੁੰਦੇ, ਉਹਨੂੰ ਲੱਗਾ ਵੀ ਮੁੱਖ ਮੰਤਰੀ ਸੱਚਾ ਹੋ। ਜਦੋਂ ਉਹਨਾਂ ਨੂੰ ਪਤਾ ਲੱਗਿਆ, ਦਿੱਲੀ ਵਾਲੇ ਅੰਦਰ ਆ ਕੇ ਬੈਠੇ, ਵੀ ਉਹਨੂੰ ਧੱਕੇ ਮਾਰ ਕੇ ਬਾਹਰ ਕੱਢਿਆ, ਵੀਡੀਓ ਬਣਾ ਕੇ ਗਿਆ।
ਇਸ ਪਾਰਟੀ ਦਾ ਰਹਿਣਾ ਕੱਖ ਨਹੀਂਗਾ। ਜੇ ਅਸੀਂ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਆ ਦੋ ਬੰਦੇ ਅੱਜ ਵੀ ਫਤਿਹਗੜ੍ਹ ਸਾਹਿਬ ਤੋਂ, ਕੋਈ ਇਹਨਾਂ ਦਾ ਜਨਰਲ ਸਕੱਤਰ ਹੈ ਸ਼ਾਇਦ ਕਿਸਾਨ ਵਿੰਗ ਦਾ ਕਿ ਕਿਹੜਾ, ਅੱਜ ਵੀ ਅਸਤੀਫਾ ਆਇਆ। ਇਹ ਤੋਂ ਪਹਿਲੋਂ ਲੁਧਿਆਣੇ ਵਾਲੇ ਸਰਪੰਚ ਆਗੂ ਦਾ ਅਸਤੀਫਾ ਆ ਗਿਆ, ਬਲਾਕ ਵਾਲੇ ਦਾ। ਹਾਲੇ ਤਾਂ ਸ਼ੁਰੂ ਹੋਏ ਆ। ਇੱਕ ਤਾਂ ਵੱਡੇ ਨੂੰ ਜਿਹੜਾ ਐਮਪੀ ਅਨੰਦਪੁਰ ਸਾਹਿਬ ਤੋਂ ਨੂੰ ਰੋਕ ਲਿਆ। ਇਹ ਭਗਵੰਤ ਮਾਨ ਕੋ ਰੁਕਣੇ ਨਹੀਂ ਹੈ, ਜਿੰਨਾ ਮਰਜ਼ੀ ਇਹ ਝੂਠ ਨਿਕਲ ਆਇਆ। ਔਰ ਤੁਸੀਂ ਦੇਖੋਗੇ, ਅਸੀਂ ਦੇਖਿਆ ਜਦੋਂ ਪਹਿਲਾ ਦਿੱਲੀ ਅੰਦੋਲਨ ਚੱਲਿਆ, ਅਸੀਂ ਨਹੀਂ ਕਦੀ ਇਹੋ ਜਿਹਾ ਸੱਦਾ ਦਿੱਤਾ ਵੀ ਕਿਸੇ ਦਾ ਸਮਾਜਿਕ ਬਾਈਕਾਟ ਕਰੋ, ਵੱਡੀ ਗੱਲ ਹੋ ਜਾਂਦੀ ਹੈ, ਚੱਲ ਅਸੀਂ ਮਰਨੇ ਜੰਮਣੇ ਸਾਡੇ ਸਾਂਝੇ। ਪਰ ਅਸੀਂ ਪੰਜਾਬੀਆਂ ਨੂੰ, ਹਰਿਆਣੇ ਵਾਲਿਆਂ ਨੂੰ, ਇੱਕ ਦੇਸ਼ ਦੇ ਹਿੱਸੇ ਨੂੰ ਵੇਖਿਆ, ਉਹਨਾਂ ਨੇ ਭਾਜਪਾ ਦਾ ਸਮਾਜਿਕ ਬਾਈਕਾਟ ਕਰ ਛੱਡਿਆ। ਅਸੀਂ ਭਗਵੰਤ ਮਾਨ ਨੂੰ ਕਹਿੰਦੇ ਵੀ ਹਜੇ ਵੀ ਸਮਾਂ ਹੈ, ਵਾਪਸ ਮੁੜ ਜਾ।
ਉਹ ਕਹਿੰਦੇ ਕਿਸਾਨਾਂ ਨੂੰ ਸਮਝੇ ਨਹੀਂ ਹੈਗੀ, ਟੀਮਾਂ ਬਣਾਤੀਆਂ, ਉਹ ਸਮਝਾ ਰਹੀਆਂ ਨੇ ਜੀ।
ਨਹੀਂ ਤੇ ਸਮਝਾਉਣਗੇ ਜੀ, ਜਦੋਂ ਇਹ ਪਿੰਡਾਂ 'ਚ ਆਉਣਗੇ ਨਾ। ਹੁਣ ਜਦੋਂ ਸ਼ੰਭੂ ਤੇ ਖਨੌਰੀ ਪੁੱਟਿਆ, ਸਮਝਾਏ ਆ ਨਾ। ਦੇਖੋ ਪਿੰਡਾਂ 'ਚ ਇਹਨਾਂ ਨੂੰ ਆ ਲੈਣ ਤੋਂ, ਦੇਖੋ ਜਿਹੜੇ ਹਿਸਾਬ ਨਾਲ ਲੋਕਾਂ ਨੇ ਸਮਝਾਉਣਾ ਵਾ। ਭਗਵੰਤ ਮਾਨ ਜੀ, ਮੁੜਨ ਦਾ ਰਾਹ ਨਹੀਂ ਵਿਕਣਾ। ਲੋਕ ਜਦੋਂ ਜੋ ਤੁਸੀਂ ਥੁੱਕਿਆ ਚੱਟਣ ਲਈ ਮਜਬੂਰ ਕਰ ਦੇਣਾ। ਇਸ ਤੋਂ ਪਹਿਲਾਂ ਕਿ ਜੇ ਤੁਹਾਡੇ 'ਚ ਮਾੜੀ ਮੋਟੀ ਡੈਮੋਕ੍ਰੇਸੀ ਆ ਤੇ ਲੋਕਾਂ ਦੀਆਂ ਭਾਵਨਾ ਦੀ ਕਦਰ ਕਰਕੇ ਵਾਪਸ ਲੈ ਜਾਓ। ਕਿਸੇ ਨੇ ਜ਼ਮੀਨ ਨਹੀਂ ਦੇਣੀ ਹੈਗੀ, ਠੀਕ ਆ। ਔਰ ਸਗੋਂ ਤੁਹਾਨੂੰ ਇੰਨੀ ਕੁ ਮੁਸ਼ਕਲ ਆਊਗੀ ਵੀ ਤੁਸੀਂ ਜ਼ਿੰਦਗੀ 'ਚ ਹੀ ਭਾਜਪਾ ਨਾਲੋਂ ਵੀ ਬੁਰਾ ਹਸ਼ਰ ਤੁਹਾਡਾ ਪੰਜਾਬ 'ਚ ਹੋਊਗਾ। ਅਸੀਂ ਤਾਂ ਅੱਜ ਵੀ ਕਹਿੰਦੇ ਆ ਵੀ ਟਾਈਮ ਰਹਿੰਦੇ ਆ, ਵਾਪਸ ਮੁੜ ਜਾਓ।
ਬਹੁਤ ਸਾਰੇ ਇਹਨਾਂ ਦੇ ਦਿੱਲੀ ਤੋਂ ਜਿਹੜੇ ਆਗੂ ਆਉਂਦੇ ਨੇ ਜੀ, ਇੱਥੇ ਨੀਤੀਆਂ ਲਾਗੂ ਕਰਦੇ ਨੇ, ਉਹਨਾਂ ਨੂੰ ਪੰਜਾਬੀਆਂ ਦੀ ਭਾਵਨਾਵਾਂ ਸਮਝ ਨਹੀਂ ਆਉਂਦੀ ਜੀ ਕਿੱਦਾਂ। ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਇੱਕ ਕਿਸਾਨ ਨੂੰ ਪੱਤਰਕਾਰ ਨੇ ਪੁੱਛਿਆ ਤੁਸੀਂ ਆਪਣੀ ਜ਼ਮੀਨ ਦਵੋਗੇ? ਉਹ ਕਹਿੰਦਾ 5 ਦਿਨ ਪੋਸਟਮਾਰਟਮ ਚੱਲੂ। ਤੇ ਕਹਿੰਦੇ ਜੀ ਉਹ ਇਹਨਾਂ ਦੇ ਕਿਸੇ ਗਰੁੱਪ 'ਚ ਵਾਇਰਲ ਹੋ ਗਈ, ਕਹਿੰਦੇ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਬਈ ਉਹ ਕਹੀ ਜਾ ਰਹੇ ਨੇ ਬਈ ਇਹ ਡਾਕਟਰੀ ਦੇ ਇਲਾਜ ਦੀਆਂ ਗੱਲਾਂ ਕਰ ਰਹੇ ਨੇ। ਕੋਈ ਸਮਝ ਨਹੀਂ ਆਉਂਦਾ ਇਦਾਂ ਦੀ ਚਰਚਾ।
ਇਹੀ ਹੈ ਜੀ, ਜਿਹੜਾ ਮੰਨ ਲਓ ਕਿਸੇ ਵੀ ਖਿੱਤੇ 'ਚ ਜੰਮਿਆ ਨਹੀਂ, ਪਲਿਆ ਨਹੀਂ ਆ। ਦੇਖੋ ਨਾ, ਜ਼ਿਆਦਾਤਰ ਇਹਨਾਂ ਦੀ ਕੌਮੀ ਲੀਡਰਸ਼ਿਪ ਦਿੱਲੀ ਤੋਂ ਆ। ਦਿੱਲੀ ਵਿੱਚ ਬਾਹਲਾ ਖੇਤੀਬਾੜੀ ਦਾ ਕੰਮ ਨਹੀਂ ਹੈਗਾ। ਦਿੱਲੀ ਲਗਭਗ ਕਾਰਪੋਰੇਟ ਦੀ ਰਾਜਧਾਨੀ ਹੈ, ਉੱਥੇ ਇਹੋ ਜਿਹੇ ਕਾਰੋਬਾਰ ਹੈਗੇ ਆ, ਤਾਂ ਉਹ ਉਸ ਨਿਗਾਹ ਤੋਂ ਹੀ ਸਾਰੀਆਂ ਚੀਜ਼ਾਂ ਦੇਖ ਰਹੇ ਆ। ਜਦੋਂ ਹੁਣ ਦਿੱਲੀ ਦੀ ਇਲੈਕਸ਼ਨ ਹਾਰ ਗਈ, ਕਾਰਪੋਰੇਟ ਨੂੰ ਖੁਸ਼ ਕੀਤਿਆਂ ਤੋਂ ਬਗੈਰ ਕੇਜਰੀਵਾਲ ਸਾਹਿਬ ਅੱਗੇ ਨਹੀਂ ਆ ਸਕਦੇ। ਗੁਜਰਾਤ 'ਚ ਹੁਣ ਪੈਰ ਲੱਗ ਰਹੇ ਉਹਦੇ, ਸ਼ਾਇਦ ਕਾਰਪੋਰੇਟ ਹੀ ਲਾ ਰਿਹਾ ਵੀ ਇਹ ਵੀ ਆਰਐਸਐਸ ਦੀ ਬੀ ਟੀਮ ਹੈ। ਉਹਨਾਂ ਨੂੰ ਲੱਗਦਾ ਵੀ ਮੈਂ ਜਿੰਨਾ ਜ਼ੋਰ ਲਾ ਕੇ ਪੰਜਾਬ ਅੰਦਰ ਕਾਰਪੋਰੇਟ ਦੀਆਂ ਨੀਤੀਆਂ ਲਾਗੂ ਕਰੂੰਗਾ ਤੇ ਮੇਰੇ ਆਕਾ ਖੁਸ਼ ਹੋਣਗੇ ਤੇ ਸ਼ਾਇਦ ਅਗਲੀਆਂ ਇਲੈਕਸ਼ਨਾਂ ਜਿੱਤ ਜਾ। ਪਰ ਇਹ ਬਾਈ ਪੰਜਾਬ ਆ, ਜੇ ਭਾਜਪਾ ਤੋਂ ਵੱਧ ਕੋਈ ਟਿੱਲ ਨਹੀਂ ਲਾ ਸਕਦਾ। ਅੱਜ ਵੀ ਉਹ ਜਿਹੜਾ ਮਰਜ਼ੀ ਲੀਡਰ ਖਰੀਦ ਲੈਂਦੇ, ਈਡੀ ਏਡੀ ਦਾ ਜ਼ੋਰ, ਪਰ ਫਿਰ ਵੀ ਪੰਜਾਬ ਅੰਦਰ ਅੱਜ ਵੀ ਭਾਜਪਾ ਪ੍ਰਤੀ ਲੋਕਾਂ ਦੀ ਨਫ਼ਰਤ ਆ। ਉਹ ਨਫ਼ਰਤ ਆਮ ਆਦਮੀ ਪਾਰਟੀ ਖਿਲਾਫ ਸਭ ਤੋਂ ਵੱਧ ਉੱਭਰਨੀ ਆ। ਔਰ ਇਹਨਾਂ ਦੇ ਸਥਾਨਕ ਲੀਡਰਾਂ ਨੂੰ ਪਤਾ ਲੱਗ ਗਿਆ, ਉਹ ਕਹਿਣ ਵੀ ਡਏ ਅੰਦਰ, ਪਰ ਉਹਨਾਂ ਦੀ ਸੁਣਨ ਨੂੰ ਕੋਈ ਤਿਆਰ ਸ਼ਾਇਦ ਨਹੀਂ ਹੈਗਾ। ਪੰਜਾਬ ਦੇ ਅੰਦਰ ਤੁਸੀਂ ਦੇਖ ਲਿਓ, ਆ ਇੱਕ ਰੈਲੀ ਮੈਂ ਦੇਖੀ, ਜਦੋਂ ਕੇਜਰੀਵਾਲ ਬੋਲਿਆ ਲੋਕ ਉੱਠ ਕੇ ਚਲੇ ਗਏ, ਅਜੇ ਉਹਨਾਂ ਦੇ ਪਾਰਟੀ ਦੇ ਸੀ।
ਇਹਦੇ ਨਾਲੋਂ ਵੀ ਬੁਰਾ ਹਸ਼ਰ ਹੋਊਗਾ। ਕੇਜਰੀਵਾਲ ਨੂੰ ਨਹੀਂ ਪਤਾ, ਨਹੀਂ ਲੋਕ ਸਿਖਾ ਦੇਣਗੇ ਸਾਰਾ ਕੁਝ।
ਹੁਣ ਅੱਗੇ ਕੀ ਤਿਆਰੀ ਹੈ ਜੀ? ਕਿਉਂਕਿ ਦਿੱਲੀ ਵੱਲ ਕੂਚ ਕੀਤਾ ਸੀ ਤੁਹਾਡੀਆਂ ਜਥੇਬੰਦੀਆਂ ਨੇ, ਗੈਰ ਰਾਜਨੀਤਿਕ ਜਥੇਬੰਦੀ ਅਤੇ ਤੁਹਾਡੀ ਜਥੇਬੰਦੀ ਨੇ, ਹੁਣ ਦਿੱਲੀ ਵੱਲ ਕਿੱਦਾਂ ਦੀ ਤਿਆਰੀ ਹੈ ਜੀ, ਕੀ ਕਰ ਰਹੇ ਹੋ ਅੱਗੇ?
ਦੇਖੋ, ਹੁਣ ਪੰਜਾਬ ਦੇ ਅੰਦਰ ਮੋਰਚਾ ਲੈਂਡ ਪੂਲਿੰਗ ਪਾਲਿਸੀ ਵਾਲਾ, ਸਾਡੀ ਖਾਹਿਸ਼ ਰਿਹਾ, ਅਸੀਂ ਐਸਕੇਐਮ ਨੂੰ ਅੱਜ ਵੀ ਮੀਟਿੰਗ ਕਰਕੇ ਸੱਦਾ ਦੇਣ ਜਾ ਰਹੇ ਹਾਂ। ਆਪਣੀ ਪ੍ਰੈਸ ਕਾਨਫਰੰਸ 3 ਵਜੇ ਲੁਧਿਆਣੇ ਆ ਮੇਰੀ, ਔਰ ਸਾਡੀ ਕੋਸ਼ਿਸ਼ ਹੈ ਵੀ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਤੇ ਆਉਣ, ਔਰ ਇਹ ਜ਼ਮੀਨਾਂ ਵਾਲੀ ਲੜਾਈ ਨੂੰ ਜਾਂ ਹੋਰ ਮੁੱਦੇ ਨੇ, ਅਮਰੀਕਾ ਨਾਲ ਟੈਰਿਫ ਵਾਲਾ ਵਾਰ ਇਸ ਵੇਲੇ ਚੱਲ ਰਹੀ ਹੈਗੀ ਆ, ਇਹ ਤੋਂ ਅਗਾਂਹ ਬਿਜਲੀ ਬੋਰਡ ਦਾ ਨਿੱਜੀਕਰਨ, ਜਿਹੜੇ ਪੰਜਾਬ ਵੱਡੇ ਬੇਸਿਕ ਮੁੱਦੇ ਨੇ ਜਿਹੜੇ ਆਰਥਿਕ ਪੱਖੋਂ ਕਿਸਾਨਾਂ ਨੂੰ ਕੰਗਾਲ ਕਰ ਦੇਣੇ ਨੇ ਹੈਗੇ ਨੇ, ਉਹ ਉਹਨਾਂ ਮੁੱਦਿਆਂ ਤੇ ਇਕੱਠੇ ਹੋ ਕੇ ਸੰਘਰਸ਼ ਕਰੀਏ, ਉਹਦੀ ਕੋਸ਼ਿਸ਼ ਆ। ਔਰ ਤੁਸੀਂ ਦੇਖਿਓ, ਸਾਨੂੰ ਲੱਗਦਾ ਵੀ ਲੈਂਡ ਪੂਲਿੰਗ ਪਾਲਿਸੀ ਤੇ ਸਰਕਾਰ ਅੱਜ ਮੁੜ ਜਾਵੇ, ਕੱਲ੍ਹ ਮੁੜ ਜਾਵੇ, ਮੋਦੀ ਨਾਲੋਂ ਮੋਦੀ ਵਾਂਗ ਹੀ ਇਹਨੂੰ ਪਿਛਾਂਹ ਮੁੜਨਾ ਪੈਣਾ, ਜੋ ਸਾਡੀ ਸਮਝ ਆ। ਹਾਂ, ਅਸੀਂ ਅੱਜ ਤੁਹਾਡੇ ਮਾਧਿਅਮ ਨੂੰ ਸੱਦਾ ਦਿੰਦੇ ਹਾਂ ਵੀ ਸਾਰੇ ਆਪਣੇ ਮਤਭੇਦ ਭੁਲਾਈਏ, ਇਕੱਠੇ ਹੋ ਕੇ ਆਹ ਚੰਡੀਗੜ੍ਹ ਵਾਲੇ ਹਾਕਮ ਨੂੰ ਮੂੰਹ ਤੋੜਵਾਂ ਜਵਾਬ ਦੇਈਏ।
ਲੱਗਦਾ ਜੀ ਇਕੱਠੀਆਂ ਹੋਣਗੀਆਂ? ਕਿਉਂਕਿ ਜਦੋਂ ਮੋਰਚਾ ਖਨੌਰੀ ਤੇ ਸ਼ੰਭੂ ਚੱਲ ਰਿਹਾ ਸੀ, ਉਦੋਂ ਵੀ ਮੀਟਿੰਗਾਂ ਚੱਲ ਰਹੀਆਂ ਸੀ, ਉਹ ਮੋਰਚਾ ਚੱਕਿਆ ਗਿਆ, ਵਿੱਚੇ ਰਹਿ ਗਿਆ ਜੀ। ਹੁਣ ਫੇਰ ਤੁਸੀਂ ਕਹਿ ਰਹੇ ਹੋ ਕਿ ਇਕੱਠੇ ਹੋਣ ਲਈ ਕਾਲ?
ਬਿਲਕੁਲ ਹੋਣਗੀਆਂ ਇਕੱਠੀਆਂ, ਐਨੀ ਮੈਨੂੰ ਆਸ ਹੈ। ਅਸੀਂ ਕਦੀ ਕੋਸ਼ਿਸ਼ਾਂ ਛੱਡਦੇ ਹੀ ਨਹੀਂ ਹੁੰਦੇ, ਨਹੀਂ ਤਾਂ ਪੰਜਾਬ ਦੇ ਲੋਕ ਇਕੱਠੇ ਕਰਾ ਲੈਣਗੇ ਆਪੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਸਰਵਣ ਸਿੰਘ ਪੰਧੇਰ ਜਿਹੜੇ ਇੱਥੇ ਪਹੁੰਚੇ ਨੇ, ਕਹਿ ਰਹੇ ਨੇ ਕਿ ਅਸੀਂ ਇਹਨਾਂ ਦਾ ਸਮਰਥਨ ਕਰਦੇ ਹਾਂ, ਜਿੱਥੇ ਵੀ ਕਾਲ ਦੇਣਗੇ, ਜਿੱਥੇ ਵੀ ਸਾਨੂੰ ਬੁਲਾਉਣਗੇ, ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਹਰ ਇੱਕ ਸੰਘਰਸ਼ ਦੇ ਵਿੱਚ ਅਸੀਂ ਡਟ ਕੇ ਸਾਥ ਦੇਵਾਂਗੇ। ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਵੀ ਅਸੀਂ ਵੱਡਾ ਸੰਘਰਸ਼ ਆ ਜਿਹੜਾ ਉਹ ਵਿੱਢਣ ਜਾ ਰਹੇ ਹਾਂ। ਫਿਲਹਾਲ ਅੱਗੇ ਕੀ ਹੁੰਦਾ, ਇਹ ਸਰਕਾਰ ਕਦੋਂ ਇਹ ਮੰਗਾਂ ਨੇ ਜਿਹੜੀਆਂ ਮੰਨਦੀ ਆ, ਕਦੋਂ ਕਾਨੂੰਨ ਬਣਦੇ ਨੇ, ਇਹ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ।